ਅੱਜ ਪਿੰਡ ਭੱਟੀਵਾਲ ਕਲ੍ਹਾਂ ਵਿਖੇ ਭਾਰੀ ਗਿਣਤੀ ਵਿੱਚ ਦਲਿਤ ਭਾਈਚਾਰੇ ਦੇ ਲੋਕਾਂ ਵਲੋਂ ਥਾਣੇ 'ਚ ਸ਼ਿਕਾਇਤ ਕਰਦਿਆਂ ਦੱਸਿਆ, ਉਨ੍ਹਾਂ ਦੀ ਧਰਮਸ਼ਾਲਾ ਤੇ ਬਾਗੜੀ ਲੁਹਾਰਾਂ ਵੱਲੋਂ ਕਬਜ਼ਾ ਕੀਤਾ ਹੋਇਆ ਹੈ।
ਆ ਦਿਖਾਇਓ ਜੀ।
ਉਨ੍ਹਾਂ ਪੁਲਿਸ ਪ੍ਰਸ਼ਾਸਨ ਤੋਂ ਧਰਮਸ਼ਾਲਾ ਦਾ ਕਬਜ਼ਾ ਬਹਾਲ ਕਰਾਉਣ ਦੀ ਮੰਗ ਕੀਤੀ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਗੱਲਬਾਤ ਕਰਦਿਆਂ ਦੱਸਿਆ, ਕੁਝ ਸਮਾਂ ਪਹਿਲਾਂ ਬਾਗੜੀ ਜਾਤੀ ਨਾਲ ਸਬੰਧਿਤ ਚਾਰ ਪਰਿਵਾਰਾਂ ਨੇ
ਮੰਨਦੇ ਆ ਜੇ ਤੁਸੀਂ ਜਗ੍ਹਾ ਖਰੀਦ ਕੇ ਬੈਠ ਜਾਓ, ਤੁਹਾਡੇ ਵੋਟਾਂ ਬਣੀਆਂ ਖੜੀਆਂ ਨੇ,
ਗਰੀਬ ਗਰੀਬ ਬੰਦਾ ਮਦਦ ਹੀ ਕਰਦਾ ਹੁੰਦਾ, ਕੋਈ ਹੈਲਪ ਹੀ ਕਰਦਾ, ਕੋਈ ਉਹਦਾ ਦੁਸ਼ਮਣ ਤਾਂ ਨਹੀਂ
ਉਨ੍ਹਾਂ ਤੋਂ ਮਿੰਨਤਾਂ ਤਰਲੇ ਕਰਕੇ ਰਹਿਣ ਲਈ ਥਾਂ ਮੰਗੀ ਸੀ।
ਪਰ
ਬਣਾਉਂਦਾ ਹੁੰਦਾ ਹੈਗਾ।
ਉਨ੍ਹਾਂ ਗਰੀਬ ਹੋਣ ਕਰਕੇ ਥਾਂ
ਤੁਸੀਂ ਉਹਨਾਂ ਨੂੰ ਜਾਤ ਦਾ ਨਾਮ ਲੈ ਕੇ ਗਾਲਾਂ ਕੱਢਦੇ ਹੋ।
ਅਸੀਂ ਕਦੇ ਨਹੀਂ ਗਾਲ ਕੱਢੀ ਹੈਗੀ।
ਦਿੱਤੀ, ਪਰ ਹੁਣ ਜਦੋਂ ਖਾਲੀ ਥਾਂ ਖਾਲੀ ਕਰਾਉਣ ਲਈ ਕਿਹਾ ਤਾਂ ਖਾਲੀ ਨਾ ਕਰਨ ਕਰਨ ਤੋਂ ਨਾਂਹ ਕਰ ਦਿੱਤੀ। ਦੋਸ਼
ਠੀਕ ਹੈ।
ਅਗਲਾ ਬਦਨਾਮ ਕਰਨ ਨੂੰ, ਅਗਲਾ ਆਪਦਾ ਫਾਇਦਾ ਤੱਕਣ ਨੂੰ ਸੌ ਗੱਲ ਬਣਾਉਂਦਾ ਹੈਗਾ।
ਲਾਉਂਦਿਆਂ ਕਿਹਾ, ਪਿੰਡ ਦੀ ਆਪ ਪਾਰਟੀ ਦੀ ਇੱਕ ਆਗੂ ਵੱਲੋਂ ਬਾਗੜੀਆਂ ਨੂੰ ਥਾਂ ਖਾਲੀ ਕਰਨ ਤੋਂ ਰੋਕਿਆ ਜਾ ਰਿਹਾ
ਰੋੜੇ ਰੋੜੇ ਕੌਣ ਮਾਰਦਾ? ਕਹਿੰਦੇ ਰੋੜੇ ਮਾਰ
ਅਸੀਂ ਕਿਹਾ ਹੀ ਨਹੀਂ ਰੋੜੇ ਕੋਈ ਮਾਰਦਾ ਹੈਗਾ।
ਹੈ। ਉਨ੍ਹਾਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਕਰਕੇ ਧਰਮਸ਼ਾਲਾ ਖਾਲੀ ਕਰਾਉਣ ਦੀ ਮੰਗ ਕੀਤੀ ਹੈ।
ਬਣਾਏ ਕੂੜਾ ਸਿੱਟਿਆ ਪਿੱਛੇ ਸਾਡੇ, ਉਹ ਕੁੱਲੀਆਂ ਸਾਡੀਆਂ ਦੱਬਦੇ ਤੇ ਕੂੜੇ ਨਾਲ, ਕੂੜਾ
ਪਿੰਡ ਦੇ ਸਰਪੰਚ ਜਸਕਰਨ ਸਿੰਘ
ਰੋੜੇ ਮਾਰ।
ਨਾ ਚਾਹ ਪੀਣ
ਲੈਂਪੀ ਨੇ ਕਿਹਾ ਕਿ ਪਿੰਡ ਵੱਲੋਂ ਬਾਗੜੀਆਂ ਨੂੰ ਕੁਝ ਸਮਾਂ ਰਹਿਣ ਲਈ ਥਾਂ ਦਿੱਤੀ ਸੀ, ਪਰ ਹੁਣ ਥਾਂ ਖਾਲੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ।
ਆ ਕੇ ਕਲੇਸ਼ ਕਰਦੇ, ਸਾਨੂੰ ਮਾੜਾ ਚੰਗਾ ਬੋਲਦੇ ਐ। ਅਸੀਂ ਮਾੜਾ ਚੰਗਾ ਨਹੀਂ ਬੋਲਦੇ ਹੈਗੇ,
ਉਨ੍ਹਾਂ
ਜੇ
ਅਸੀਂ ਕਿਸੇ ਦਾ
ਕਿਹਾ, ਇੱਕ ਪਾਸੇ ਦਲਿਤ
ਇਹ ਸਾਨੂੰ ਮੈਂਬਰ ਸਰਪੰਚਾਂ ਨੇ
ਫਰਕ ਨਹੀਂ ਪਾਉਂਦੇ ਹੈਗੇ।
ਭਾਈਚਾਰਾ ਧਰਮਸ਼ਾਲਾ ਦੀ ਮੁਰੰਮਤ ਕਰਾਉਣ ਤੇ ਉਨ੍ਹਾਂ ਦੇ ਦਬਾਅ ਬਣਾ ਰਿਹਾ ਹੈ।
ਕਹਿ ਕੇ ਭਰਤ ਪਵਾ ਕੇ ਤਾਂ ਬੈਠੇ। ਅਸੀਂ ਤਾਂ ਵਿਆਜ ਤੇ ਪੈਸੇ ਚੱਕ ਕੇ ਭਰਤ ਪਵਾਇਆ ਇੱਥੇ।
ਇਸ ਸਬੰਧੀ ਆਪ ਆਗੂ ਚਰਨਜੀਤ ਕੌਰ ਨੇ ਕਿਹਾ, ਪਹਿਲਾਂ ਵੋਟਾਂ ਦੇ ਲਾਲਚ 'ਚ ਸਰਪੰਚ ਨੇ ਬਾਗੜੀਆਂ
ਉਹਨਾਂ ਨੇ ਕਿਹਾ, ਜਦੋਂ ਪਵਾਇਆ ਅਸੀਂ ਪੁੱਛ ਕੇ ਬੈਠੇ ਆ। ਉਹਨਾਂ ਨੇ ਟੋਬੇ 'ਚ ਵੀ ਪਵਾਇਆ।
ਫਿਰ ਹੁਣ
ਕਿਸੇ
ਨੂੰ ਥਾਂ
ਉਹਨਾਂ ਨੇ ਕਹਿੰਦੇ ਵੀ ਅਸੀਂ
ਵੇਲੇ ਵਾਲੇ ਸਾਡੇ ਦੁਸ਼ਮਣ
ਦਿੱਤੀ, ਪਰ ਜਦੋਂ
ਇਹ
ਹੋਣ ਵਾਲੇ ਨੂੰ
ਹੁਣ
ਕਿਹਾ
ਸਾਡੀ ਕੀ ਗਲਤੀ ਹੈ?
ਇੱਕ ਜਣਾ ਬੋਲੋ।
ਚਾਰ ਪੰਜ ਸਾਲਾਂ ਤੋਂ ਆਪਣੇ ਪਰਿਵਾਰ ਨੂੰ ਸੈੱਟ ਕਰਨ ਲਈ ਤਾਂ ਉਨ੍ਹਾਂ ਨੂੰ ਉਠਾਇਆ ਜਾ ਰਿਹਾ ਹੈ, ਉਨ੍ਹਾਂ ਨਾਲ ਬੇਇਨਸਾਫੀ ਕੀਤੀ ਜਾ ਰਹੀ ਹੈ।
ਵੀਰੇ, ਅਸੀਂ ਇਹ ਕਿਹਾ ਵੀ ਸਿਆਲ ਅਸੀਂ ਕੱਟ ਲਵਾਂਗੇ ਇੱਥੇ, ਵੀ ਇੰਨੇ ਸਾਡਾ ਹੱਲ ਹੋ ਜਾਊਗਾ ਭਾਈ, ਅਸੀਂ ਚਲੇ ਜਾਵਾਂਗੇ।
ਰਿਪੋਰਟ ਰਾਜ ਕੁਰਮੀ,
ਆ ਜ਼ਰੂਰ।
ਬਜ਼ੁਰਗ
ਪੰਚ ਨੇ ਵੋਟਾਂ ਬਣਾਈਆਂ
ਭਵਾਨੀਗੜ੍ਹ।
ਹਾਂ,
ਨੇ,
ਇਹੀ ਕਿਹਾ ਵੀ ਅਸੀਂ ਆਪਦਾ ਹੀਲਾ ਕਰਕੇ ਉੱਠ ਜਾਂਗੇ ਵੀਰੇ, ਇੰਨੀ ਛੇਤੀ ਤਾਂ ਉੱਠਿਆ ਵੀ ਨਹੀਂ ਜਾਂਦਾ।
ਇਹਨਾਂ ਮੋਹਰ ਲਾ ਕੇ ਦਿੱਤੀ, ਸਾਡੀ ਵੋਟਾਂ ਆ ਗਈਆਂ।
ਕਦੋਂ ਕੁ ਦੀ ਗੱਲ ਹੈ?
ਆ ਹੁਣ ਇਹ ਹੋਈ ਆ।
ਹੁਣ ਸਮਾਂ ਚਾਹੇ ਘਰ ਲਾ ਲਾ, ਚਾਹੇ ਕੋਈ ਕੁੱਲੀ ਲਾ ਲਾ, ਉਹ ਪਾਣੀ
ਅੱਛਾ,
ਹਾਂ ਹਾਂ,
ਸੁੱਕ।
ਇੱਕ ਅੱਛਾ, ਕੀ ਕਹਿਣਾ?
ਠੀਕ ਹੈ। ਇਹ ਸਰਪੰਚ ਸਾਹਿਬ ਤੋਂ ਪੁੱਛ ਕੇ ਇਹ ਜਗ੍ਹਾ ਤੇ ਬੈਠੇ ਨੇਗੇ, ਕੋਈ ਧੱਕੇ ਨਾਲ ਨਜਾਇਜ਼ ਕਬਜ਼ਾ ਨਹੀਂ ਕਰਿਆ।
ਠੀਕ ਹੈ,
ਟੋਬਾ ਸੀਗਾ ਇੱਥੇ, ਟੋਬਾ ਭਰਿਆ ਸੀ।
ਤੇ ਇੱਥੇ ਹੈਗਾ ਜੀ ਟੋਬੇ ਦੀ ਜਗ੍ਹਾ, ਇਹ ਟੋਬੇ ਦੀ ਜਗ੍ਹਾ ਸਾਂਝੀ ਜਗ੍ਹਾ ਸੀ।
ਇੱਕ ਜਣਾ ਬੋਲੋ।
ਇਹ ਇਹ ਸਾਂਝੀ ਜਗ੍ਹਾ ਦੇ ਉੱਪਰ ਪਹਿਲਾਂ ਤਾਂ ਉਹਨਾਂ ਨੇ ਉਹ ਬਣਾਇਆ, ਠੀਕ ਹੈ। ਅਸੀਂ ਚਲੋ ਕੋਈ ਗੱਲ ਨਹੀਂ, ਅਸੀਂ ਸਹਿਮਤ ਆਂਗੇ ਉਹ ਚੀਜ਼ ਨਾਲ, ਕੋਈ ਸਾਡਾ ਉਹ ਨਹੀਂ ਹੈਗਾ। ਇਹਨਾਂ ਨੂੰ ਹੁਣ ਕਹਿੰਦੇ ਅਸੀਂ ਨੇ ਕੰਧ ਕੱਢਣੀ ਆ, ਉਠਾ ਦਿਓ। ਅਸੀਂ ਸਰਪੰਚ ਸਾਹਿਬ ਨੂੰ ਕਿਹਾ ਵੀ ਚਲੋ ਉਹਨਾਂ ਨੇ ਕੰਧ ਕੱਢਣੀ ਆ, ਇਹਨਾਂ ਨੂੰ ਉਠਾ ਕੇ ਕਿਸੇ ਹੋਰ ਜਗ੍ਹਾ ਦੇ ਉੱਤੇ ਸ਼ਿਫਟ ਕੀਤਾ ਜਾਵੇ, ਹੈ ਨਾ, ਵੀ ਆਪਾਂ ਨੂੰ ਕਿਸੇ ਪੰਚਾਇਤੀ ਜਗ੍ਹਾ ਹਸਾਮਲਾਟ ਆਪਣੇ ਪਿੰਡ 'ਚ ਇੰਨੀਆਂ ਪਈਆਂ ਨੇ, ਸੂਏ 'ਤੇ ਵੀ ਪਈ ਆ, ਵੀ ਉੱਥੇ ਇਹਨਾਂ ਨੂੰ ਬਿਠਾਇਆ ਜਾਵੇ।
ਹੂੰ ਹੂੰ
ਪਰ ਉਹ ਸਰਪੰਚ ਸਾਹਿਬ ਕਹਿੰਦੇ ਕਹਿੰਦੇ ਉਹ ਤਾਂ ਮੈਂ ਕੱਟ ਕੇ ਦੇ ਨਹੀਂ ਸਕਦਾ, ਨਜਾਇਜ਼ ਕਬਜ਼ਾ ਨਹੀਂ ਕਰਾ ਸਕਦਾ। ਅਸੀਂ ਕਿਹਾ ਪੰਜ ਪੰਜ ਮਰਲੇ ਜੋ ਸਰਕਾਰ ਵੱਲੋਂ ਸਕੀਮ ਆਈ ਹੈਗੀ ਵੀ ਉਹਦੇ ਤਹਿਤ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਪਰ ਉਹ ਦੇਣ 'ਚ ਰਾਜੀ ਨਹੀਂ ਹੈਗੇ।
ਹੂੰ
ਤੇ ਇੱਥੇ ਆ ਕੇ ਸਾਰਿਆਂ ਨੂੰ ਭੜਕਾਉਂਦੇ ਨੇਗੇ, ਕਹਿੰਦੇ ਮੈਂ ਖੜਾਂਗਾ, ਤੁਸੀਂ ਇਹਨਾਂ ਦੀਆਂ ਝੋਪੜੀਆਂ ਦੇ ਉੱਪਰ ਕੂੜਾ ਕਰਕਟ ਸੁੱਟੋ। ਇਹਨਾਂ ਨੇ ਤਸਲੇ ਭਰ ਭਰ ਕੇ ਸਿੱਟਣੇ ਸਟਾਰਟ ਕਰਤੇ, ਕਿਉਂਕਿ ਉਹ ਸਰਪੰਚ ਸਾਹਿਬ ਨੇ ਲੁੱਤੀ ਲਾਈ ਇਹਨਾਂ ਨੂੰ, ਠੀਕ ਆ। ਇਹਦੇ ਵਿੱਚ ਕੋਈ ਇਹਨਾਂ ਨੇ ਆਪਦੇ ਰੰਜਿਸ਼ ਨਹੀਂ ਇਹਨਾਂ ਦੀ ਕੋਈ ਇਹਨਾਂ ਨਾਲ, ਠੀਕ ਆ। ਇਹਨਾਂ ਨੇ ਆਪਦੀ ਕੰਧ ਕੱਢਣੀ ਆ, ਠੀਕ ਆ, ਅਸੀਂ ਸਹਿਮਤ ਆਂਗੇ ਇਹ ਚੀਜ਼ ਨਾਲ ਵੀ
ਉਹਨਾਂ ਨੇ ਲਵੇ ਖੜ ਕੇ ਤਾਂ ਸਟਾਏ ਹੈਗੇ।
ਠੀਕ ਹੈ।
ਕੰਧ ਕੱਢਣੀ ਇਹਨਾਂ ਨੇ, ਪਰ ਇਹਨਾਂ ਨੂੰ ਵੀ ਬੈਠਣ ਲਈ ਕੋਈ ਜਗ੍ਹਾ ਦਿੱਤੀ ਜਾਵੇ ਨਾ।
ਹੂੰ
ਇਹਨਾਂ ਦੇ ਜਵਾਕ ਉਰੇ ਸਕੂਲ 'ਚ ਪੜ੍ਹਦੇ ਨੇ ਭੱਟੀਵਾਲ ਕਲਾਂ, ਤੇ ਇਹਨਾਂ ਇਹ ਇਹਨਾਂ ਦੀਆਂ ਵੋਟਾਂ ਬਣੀਆਂ ਹੋਈਆਂ ਨੇਗੀਆਂ, ਆਧਾਰ ਕਾਰਡ, ਪੈਨ ਕਾਰਡ, ਸਾਰਾ ਕੁਝ ਉਰੇ ਦਾ, ਠੀਕ ਆ।
ਠੀਕ ਹੈ।
ਇਹ ਵੀ ਇਹ ਚਾਰ ਸਾਲ ਹੋ ਗਏ ਜੀ ਇਹਨਾਂ ਦੇ ਅਨਾਜ ਮੰਡੀ, ਇਹਨਾਂ ਦੇ ਵੋਟਰ ਕਾਰਡ ਤੇ ਸਾਰਾ ਐਡਰੈਸ ਵਗੈਰਾ ਆਧਾਰ ਕਾਰਡ ਤੇ ਇੱਥੇ ਦਾ, ਠੀਕ ਆ।
ਇਹ ਕਿੰਨੇ ਕੁ ਸਮੇਂ ਤੋਂ ਬੈਠੇ ਨੇ ਉਰੇ?
ਇਹਨਾਂ ਨੂੰ ਬੈਠਣ ਹੋ ਗਏ, ਸਰਪੰਚ ਸਾਹਿਬ ਨੇ ਆਪ ਮੋਹਰਾਂ ਲਾ ਕੇ ਦਿੱਤੀਆਂ ਨੇ, ਉਦੋਂ ਆਪ ਬਿਠਾਏ ਨੇਗੇ, ਵੋਟਾਂ ਬਣਵਾਈਆਂ ਨੇ।
ਹੂੰ
ਤੇ ਹੁਣ ਇਹਨਾਂ ਨੂੰ ਕਹਿੰਦੇ ਨੇ ਧੱਕੇ ਨਾਲ ਕਿਤੇ ਮਰਜ਼ੀ ਜਾਓ, ਕਿਤੇ ਮਰਜ਼ੀ ਉੱਠ ਉੱਠੋ ਇੱਥੋਂ, ਸਾਨੂੰ ਸਾਡੀ ਜਗ੍ਹਾ ਵਿਹਲੀ ਕਰੋ। ਇਹ ਤਾਂ ਇਹ ਦੇਖੋ ਸ਼ਾਮਲਾਟ ਹੈ, ਸ਼ਾਮਲਾਟ ਹੈ, ਆਪਾਂ ਨੂੰ ਵੋਟ ਦਾ ਅਧਿਕਾਰ ਆ, ਵੋਟ ਦੇ ਅਧਿਕਾਰ ਨਾਲ ਦੇ ਹਿਸਾਬ ਨਾਲ ਸ਼ਾਮਲਾਟ ਦੇ ਵਿੱਚ ਇਹਨਾਂ ਦਾ ਹਿੱਸਾ ਪੈ ਗਿਆ, ਠੀਕ ਆ।
ਹੂੰ ਹੂੰ
ਉਹ ਸਾਂਝੀ ਜਗ੍ਹਾ ਹੈਗੀ, ਉਹ ਇਹਨਾਂ ਦੇ ਇਕੱਲਿਆਂ ਦੀ ਤਾਂ ਹੈ ਨਹੀਂ।
ਫਿਰ ਤਾਂ ਸਾਰਿਆਂ ਨੂੰ ਮਿਲਣਾ ਚਾਹੀਦਾ ਪੰਜ ਪੰਜ ਮਰਲੇ,
ਅਸੀਂ ਸਹਿਮਤ ਹਾਂ।
ਫਿਰ ਤਾਂ ਸਾਰੇ ਫਿਰ
ਜੇ ਤੁਸੀਂ ਕਹਿੰਦੇ ਹੋ।
ਮੇਰੀ ਗੱਲ ਸੁਣੋ ਜੀ, ਇਹ ਇਹ ਸੁਣੋ ਜੀ, ਇਹ ਬਿਨਾਂ ਘਰ ਤੋਂ ਬੈਠੇ ਨੇ,
ਤਾਂ ਜਿਨ੍ਹਾਂ ਦੀ ਜਿਨ੍ਹਾਂ ਦੀ ਵੋਟ ਆ।
ਹੂੰ
ਠੀਕ ਹੈ। ਜਿਨ੍ਹਾਂ ਦੇ ਛੱਤਾਂ ਹੈਗੀਆਂ ਨੇ ਉਹਨਾਂ ਨੂੰ, ਜਿਨ੍ਹਾਂ ਦੇ ਵਿਦਆਊਟ ਛੱਤਾਂ ਨੇ, ਠੀਕ ਹੈ, ਜਿਨ੍ਹਾਂ ਦੇ ਘਰ ਤੇ ਛੱਤਾਂ ਹੀ ਨਹੀਂ ਹੈਗੀਆਂ, ਉਹਨਾਂ ਨੂੰ ਬੈਠਣਾ ਚਾਹੀਦਾ ਗਾ, ਉਹਨਾਂ ਨੂੰ ਪੰਜ ਪੰਜ ਮਰਲੇ ਮਿਲਣੀ ਚਾਹੀਦੀ ਹੈਗੀ, ਨਾ ਕਿ ਹਰੇਕ ਨੂੰ, ਠੀਕ ਆ। ਇਹਨਾਂ ਦੇ ਹੁਣ ਛੱਤਾਂ ਨਾਲ ਨਹੀਂ ਕਹਿੰਦੇ ਆਪਾਂ।
ਪਰ ਨਾ ਹੂੰ
ਦੇਖੋ ਆਪਣੇ ਫੱਗੂਵਾਲ ਤੇ ਆਪਣੇ ਰਾਮਪੁਰੇ ਤੇ ਬਲਿਆਲ ਨਾਲ ਪਿੰਡ, ਠੀਕ ਹੈ, ਘਰਾਚੋਂ, ਤੇ ਇੱਥੇ ਜਗ੍ਹਾ ਕੱਟ ਕੇ ਦਿੱਤੀ ਆ ਪੰਜ ਪੰਜ ਮਰਲੇ, ਉਹ ਵੀ ਸਰਪੰਚ ਸਾਹਿਬ ਨੇ ਇਹਨਾਂ ਦੇ ਲਾਣੇ ਨੂੰ ਕੱਟ ਕੇ ਦਿੱਤੀ ਆ। ਉੱਥੇ ਵੀ ਇਹ ਬੈਠੇ ਨੇਗੇ ਬਾਗੜੀ ਲੋਹਾਰ।
ਨਾਲੇ ਇੰਨੇ ਘਰ ਆ, ਪੰਦਰਾਂ ਘਰ ਹੈਗੇ।
ਨਹੀਂ, ਜਿਹੜੀ ਇਹ ਜਗ੍ਹਾ ਹੈਗੀ
ਤੋਂ ਵੀ ਮਤਾ ਦਿਖਾ ਦੇ ਸਾਨੂੰ ਵੀ ਇਹ ਉਹਦੀ ਜਗ੍ਹਾ ਹੈਗੀ।
ਉਹਨਾਂ ਦੇ ਵਿੱਚ ਆ ਰਿਹਾ ਹੈਗਾ।
ਨਹੀਂ ਨਹੀਂ, ਸ਼ਾਇਦ ਅੱਧੀ ਨਾਲ ਹੈ। ਦੇਖੋ, ਉਹਨਾਂ ਦੀ ਕੰਧ ਦੇ ਵਿੱਚ ਕੋਈ ਅੜਿੱਕਾ ਨਹੀਂ ਬਣਨਾ ਚਾਹੁੰਦੇ ਹੈਗੇ। ਇਹਨਾਂ ਨੂੰ ਜਗ੍ਹਾ ਕਿਤੇ ਹੋਰ, ਠੰਡ ਦਾ ਟਾਈਮ ਆ ਜੀ, ਦੋ ਮਹੀਨੇ ਇਹਨਾਂ ਨੂੰ ਐਦਾਂ ਸੀ ਵੀ ਇੱਥੇ ਕੱਟ ਲੈਣ ਦੇ, ਚਲੋ ਜਦੋਂ ਅਗਾਂਹ ਦਾ ਸਰਪੰਚ ਆਊ ਉਹਨਾਂ ਤੋਂ ਪੰਜ ਪੰਜ ਮਰਲੇ ਕਟਾ ਦਾਂਗੇ। ਇਹਨਾਂ ਨੇ ਤਾਂ ਕੱਟੀ ਨਹੀਂ, ਤੇ ਇਹਨਾਂ ਨੂੰ ਵੀ ਬਸਣ ਲਈ ਫਿਰ ਚਾਹੀਦਾ ਨਾ ਥਾਂ, ਜਗ੍ਹਾ ਤਾਂ ਚਾਹੀਦੀ ਇਹਨਾਂ ਨੂੰ ਪਿੰਡ ਦੇ ਵਿੱਚ ਤਾਂ ਹੈਗੀਆਂ ਨੇ, ਜਿਹਦੇ ਵਿੱਚ ਉਹਦਾ ਪੰਚਾਇਤ ਪੰਚਾਇਤ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਜੀ ਪੰਜ ਪੰਜ
ਮੇਰੇ ਹਿਸਾਬ ਨਾਲ ਵਿਹੜੇ ਵਾਲਿਆਂ ਨੂੰ ਸਾਰਿਆਂ ਨੂੰ ਮਿਲਣੀ ਚਾਹੀਦੀ ਆ।
ਉਹ ਸਰਕਾਰ, ਉਹ ਸਰਪੰਚ ਤੇ ਸਰਕਾਰ ਦੇਖੇ ਜੀ। ਜੇ ਇਹਦਾ ਹੁਣ ਬਿਨਾਂ ਘਰ ਤੋਂ ਬੈਠੇ ਨੇ ਨਾ, ਇਹਨਾਂ ਨੂੰ ਤਾਂ ਮਿਲਣੀ ਚਾਹੀਦੀ।
ਠੀਕ ਹੈ,
ਇਹਨਾਂ ਦੀ ਛੱਤ ਨਹੀਂ ਹੈਗੀ ਸਿਰ ਤੇ ਜੀ, ਤੇ ਇਹਨਾਂ ਨੂੰ ਧੱਕੇ ਨਾਲ ਉਠਾਇਆ ਜਾ ਰਿਹਾ। ਕੱਲ੍ਹ ਨੂੰ ਕਿੱਥੇ ਜਾਣਗੇ? ਇਹਨਾਂ ਜਵਾਕ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਨੇ, ਕਿੱਥੇ ਪੜ੍ਹਾਉਣਗੇ ਇਹ ਜਵਾਕਾਂ ਨੂੰ? ਬੋਲਦੀ ਹੈਗੀ ਜੀ।
ਫਿਰ
ਫਿਰ ਉਹ ਵਿੱਚ ਇਹਦੇ ਕੋਈ ਮਸਲਾ ਨਹੀਂ ਹੋਇਆ ਹੈਗਾ ਜੇ ਬਾਪ ਦਾਦੇ ਨਾਲ ਬੋਲਦੀ ਨਾ ਨਾ ਜੀ, ਇਹ ਇਹ ਸਾਮਲਾਟ ਜਗ੍ਹਾ ਜੀ, ਐਦਾਂ ਦਾ ਕੋਈ ਹੈ ਨਹੀਂ ਰੌਲਾ।
ਨਹੀਂ ਨਹੀਂ ਬੈਠੇ ਜਿਹੜੇ ਉਰੇ ਪੁਰਾਣੇ ਕਿਹਨਾਂ ਦੇ ਨਾਲ?
ਦੱਸੋ ਇਹਨਾਂ ਦੇ ਨਾਲ, ਬਾਗੜੀਆਂ ਦੇ ਨਾਲ।
ਅੱਸੀ ਪਰਸੈਂਟ।
ਹਾਂਜੀ ਹਾਂਜੀ, ਇਕੱਠ ਕਰ ਲਿਓ, ਇਕੱਠ ਕਰ ਲਿਓ। ਮੇਰੀ ਗੱਲ ਸੁਣੋ, ਇਹ ਪੈਂਤੀ ਚਾਲੀ ਘਰ ਨੇ, ਸਾਡੇ ਪਿੰਡ ਦੇ ਵਿੱਚ ਅੱਠ ਸੌ ਘਰ ਹੈ, ਅੱਠ ਸੌ ਘਰ ਹੈ, ਇਹਦੇ ਵਿੱਚੋਂ ਇਹ ਚਾਲੀ ਘਰ ਨੇ ਜਿਹੜੇ ਖਿਲਾਫ ਨੇ, ਬਾਕੀ ਅੱਠ ਬਾਕੀ ਜਿਹੜੇ ਸਾਰੇ ਘਰ ਨੇ ਉਹ ਇਹਨਾਂ ਨਾਲ ਸਹਿਮਤ ਨੇ ਵੀ ਇੱਥੇ ਬਿਠਾਉਣ ਦੇ।
ਤੁਸੀਂ ਜਾਤੀਵਾਦ ਛੇੜ ਰਹੇ ਹੋ ਇੱਥੇ?
ਨਹੀਂ ਨਹੀਂ, ਜਾਤੀਵਾਦ ਇਹਦੇ ਵਿੱਚ ਛੇੜਨ ਵਾਲੀ ਕੋਈ ਗੱਲ ਹੀ ਨਹੀਂ, ਇਹ ਤਾਂ ਤੁਸੀਂ ਕਹਿ ਰਹੇ ਹੋ ਜੀ ਜਾਤੀਵਾਦ ਵਾਲੀ ਗੱਲ ਤਾਂ।
ਨਹੀਂ ਨਹੀਂ,
ਆਹ ਪੁੱਛੋ ਜੀ ਇਹਨਾਂ ਨੂੰ, ਮੈਂ ਤਾਂ ਇੱਥੇ ਹੁੰਦਾ, ਇਹਨਾਂ ਨੂੰ ਪੁੱਛੋ।
ਦੱਸੋ, ਬੋਲਣਾ ਤਾਂ ਪਊਗਾ।
ਸਾਡੇ ਹੈ ਨਹੀਂ ਕੋਈ ਘਰੇ, ਗਏ ਹੋਏ ਨਾ ਸਾਰੇ।
ਚੱਲ ਤੁਸੀਂ ਦੱਸ ਦਿਓ ਕੀ ਹੋਇਆ।
ਤੁਹਾਨੂੰ ਦਿਖ ਹੀ ਰਿਹਾ ਵੈਸੇ ਜੀ ਉਧਰ।
ਕੀ ਤੁਹਾਡੇ ਵੱਲੋਂ ਪਹਿਲਾਂ ਕੋਈ ਗੱਲ ਹੋਈ ਹੈ ਜਾਂ ਉਹਨਾਂ ਵੱਲੋਂ?
ਆਪੇ ਆਏ ਨੇ, ਕੂੜਾ ਸਿੱਟ ਰਹੇ ਤੇ ਪਿੱਛੇ।
ਅੱਛਾ, ਕੀ ਕਹਿੰਦੇ ਨੇ ਤੁਹਾਨੂੰ ਵੀ ਇੱਥੋਂ ਉੱਠ ਜਾਓ?
ਹਾਂ, ਅਸੀਂ ਕਿਹਾ ਵੀ ਸਾਡਾ ਕਿਸੇ ਠਿਕਾਣਾ ਹੋ ਗਿਆ, ਅਸੀਂ ਵਗ ਜਾਂਗੇ, ਸਾਡਾ ਸਾਰਾ ਕੁਝ ਉਰੇ ਬਣਿਆ ਹੋਇਆ ਵੀ ਸਾਨੂੰ ਜਿੱਥੇ ਬਿਠਾਉਣਗੇ ਅਸੀਂ ਉੱਥੇ ਬਹਿ ਜਾਂਗੇ।
ਅੱਛਾ,
ਵੋਟਾਂ ਸਾਰਾ ਕੁਝ ਬਣਿਆ ਹੋਇਆ, ਸਾਰਾ ਸਬੂਤ ਉਰੇ ਦਾ ਹੀ ਸਾਡਾ।
ਵੋਟਾਂ ਪਿੰਡ ਦੀਆਂ ਨੇ?
ਹਾਂਜੀ।
ਸਕੂਲ ਵੀ ਜਾਂਦੇ ਜਵਾਕ।
ਤੇ ਫਿਰ ਤੁਸੀਂ ਜਗ੍ਹਾ ਲੈਣੀ ਸੀ ਫਿਰ, ਆਪਦੀ ਖਰੀਦਣੀ ਸੀ ਜਗ੍ਹਾ?
ਸਰਕਾਰੀ ਸਕੂਲ 'ਚ ਲੱਗੇ ਪੈਸਾ ਨਹੀਂ ਹੈਗਾ ਸਾਡੇ ਕੋਲ।
ਜੇ ਤੁਹਾਡੇ ਤੁਹਾਡੇ ਵੋਟਾਂ ਬਣੀਆਂ ਨੇ, ਤੁਸੀਂ ਜਗ੍ਹਾ ਖਰੀਦ ਲੈਣੀ ਸੀ, ਰਜਿਸਟਰੀ ਕਰਾ ਲੈਂਦੇ ਜਾਂ ਪੰਚਾਇਤ ਤੋਂ ਖਰੀਦ ਲੈਂਦੇ।
ਕਿਆ ਹੋਇਆ ਰੰਗੂ ਨਾ ਕੋ ਬੋਲੋ ਬਤਾਓ।
ਗਰੀਬ ਆ ਅਸੀਂ, ਇੱਥੋਂ ਕਿੱਥੋਂ
ਜਗ੍ਹਾ ਗਈ, ਇਹ ਸੁਣਨ ਦੇ ਵਿੱਚ ਆ ਰਿਹਾ ਹੈਗਾ, ਇਹਨਾਂ ਜਗ੍ਹਾ 'ਚ ਬੈਠੇ ਹੋ, ਕੀ ਕਾਰਨ ਕੀ ਹੈ?
ਸਾਨੂੰ ਤਾਂ ਉਹਨਾਂ ਕਿਹਾ ਸੀ ਵੀ ਵੋਟਾਂ ਬਣਾ ਬਣਾ ਕੇ ਵੀ ਤੁਹਾਨੂੰ ਜਿੱਥੇ ਬਿਠਾਏ ਨਾ ਉੱਥੇ ਤੁਹਾਨੂੰ ਬਿਠਾ।
ਤੁਹਾਨੂੰ ਪਿੰਡ ਦੇ ਪੰਚਾਇਤ ਮੌਜੂਦਾ ਸਰਪੰਚ ਤੋਂ
ਸਾ ਠੰਡ ਵਾਲੇ ਮਹੀਨੇ ਲੰਘ ਗਏ ਜਿਹੜੇ, ਅਸੀਂ ਉੱਠ ਜਾਵਾਂਗੇ।
ਇਹ ਕੀ ਜਗ੍ਹਾ ਤੁਸੀਂ ਖਰੀਦ ਲਈ ਜਾਂ?
ਅੱਛਾ,
ਹਾਂ, ਬੱਚੇ ਛੋਟੇ ਛੋਟੇ ਨੇ, ਅਸੀਂ ਕਿੱਥੇ ਲੈ ਕੇ ਜਾਈਏ ਹੁਣ?
ਪਰ ਜਿਹੜਾ
ਹਾਂਜੀ, ਸਾਡੇ ਕੋਲ ਕੀ ਹੈਗਾ ਵੱਢਣ ਨੂੰ, ਅਸੀਂ ਤਾਂ ਆਪ ਡਰਦੇ ਹਾਂ, ਅਸੀਂ ਤਾਂ ਦੂਰ ਬੈਠੇ ਹਾਂ।
ਤੁਸੀਂ ਕਿਹਾ ਵੀ ਕੂੜਾ ਸਿੱਟਿਆ ਬੰਦ ਜਮਾ ਵੀ ਗੱਲ ਇਹ ਤੁਸੀਂ ਐ ਭੈਣੇ ਝੂਠ ਨਾ ਬੋਲੋ, ਲੜਾਈ
ਆਉਂਦੇ ਸੀ ਕਿ
ਅਸੀਂ ਨਹੀਂ ਕਿਸੇ ਨੂੰ ਕਿਹਾ ਹੈਗਾ।
ਗਰੀਬ ਮਾਰੇ ਜਾਣਗੇ, ਹੋਰ ਕੀ ਆ।
ਮਾਰਾਂਗੇ ਨਹੀਂ ਮਾਰਾਂਗੇ ਇਹਨਾਂ ਨੂੰ।
ਕੌਣ ਕਹਿੰਦਾ?
ਐ ਸਾਰੀ
ਖੰਬੇ ਵਾਲੇ ਗੋਲੇ ਨਿਕੜਾ ਉਹਦੇ ਬਾਅਦ।
ਤੁਸੀਂ ਕੀ ਕਹਿਣਾ ਹੁਣ, ਕਦੋਂ ਉੱਠੋਗੇ ਠੰਡ ਤੋਂ ਬਾਅਦ?
ਬੋਲੋ ਬਾਈ।
ਹੈਲੋ ਹੈਲੋ, ਨਹੀਂ ਕੋਈ ਨਹੀਂ ਵੀਡੀਓ।
ਕੀ ਨਾਮ ਹੈ?
ਮੈਂ ਸਰਪੰਚ ਜੀ ਜਸਕਰਨ ਸਿੰਘ, ਪਿੰਡ ਭੱਟੀਵਾਲ ਕਲਾਂ ਤੋਂ।
ਹਾਂਜੀ ਸਰਪੰਚ ਸਾਹਿਬ, ਕੀ ਅੱਜ ਮੈਟਰ ਕੀ ਹੋਇਆ?
ਮੈਟਰ ਜੀ ਅੱਜ ਤਾਂ ਨਹੀਂ, ਇਹ ਮੈਂ ਇਹਨਾਂ ਨੂੰ ਤਲਾਹ ਲਾ ਗਿਆ ਸੀ ਅੱਜ ਤੋਂ ਦਸ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ ਵੀ ਯਾਰ ਆਪਦਾ ਕਿਤੇ ਹੋਰ ਬਹਿ ਜਾਓ, ਇਹ ਧਰਮਸ਼ਾਲਾ ਬਣਾਈ ਆ ਅਤੇ ਅਸੀਂ ਇਹਦੀਆਂ ਚਾਰ ਦੀਵਾਰੀਆਂ ਕਰਨੀਆਂ ਨੇ ਅਤੇ ਥਾਂ ਆ ਜਿਹੜਾ ਇਹ ਵਰਤੋਂ ਲਈ ਆ ਜੂ।
ਹਾਂਜੀ,
ਅਤੇ ਹਾਂਜੀ,
ਜਿਹੜੇ ਇਹ ਗੱਡੀਆਂ ਵਾਲੇ ਬਹਿੰਦੇ ਨੇ ਜੀ, ਇਹ ਜਦੋਂ
ਜੀ ਨਾਲੇ ਬਿਠਾਏ ਤੇ ਜੀ, ਜਦੋਂ ਮਿੱਟੀ ਪਾ ਰਹੇ ਸੀ ਉਦੋਂ ਇਹਨਾਂ ਨਾਲ ਇਹ ਗੱਲ ਇਹ ਕਹਿੰਦੇ ਵੀ ਅਸੀਂ ਕਿਤੇ ਹੋਰ ਬਹਿ ਜਾਂਦੇ ਹਾਂ। ਮੈਂ ਕਿਹਾ ਚਲੋ ਇੰਨੇ ਬੈਠੇ ਰਹੋ, ਅਸੀਂ ਮਿੱਟੀ ਵਾਲੇ ਸਾਈਡ 'ਤੇ ਪਾ ਲੈਂਦੇ ਹਾਂ, ਜਦੋਂ ਅੱਗੇ ਕਿਤੇ ਚਾਰ ਦੀਵਾਰੀ ਮਾਰਾਂਗੇ ਤੁਸੀਂ ਉੱਠ ਖੜ੍ਹੇ ਹੋ। ਹੁਣ ਇਹ ਇੱਕ ਕੁਛ ਕੁ ਬੰਦੇ ਇਸ਼ੂ ਜਿਹੀ ਬਣਾ ਰਹੇ ਨੇ ਵੀ ਇਹ ਥਾਂ 'ਤੇ ਕਬਜ਼ਾ ਹੀ ਕਰਾਉਣਾ, ਮਤਲਬ ਵੀ ਅਸੀਂ ਇੱਥੋਂ ਉੱਠਣ ਨਹੀਂ ਦੇਣੇ। ਅਤੇ ਪਹਿਲਾਂ ਵੀ ਜਦੋਂ ਇਹ ਕਈ ਸਾਲਾਂ ਦੇ ਵੀਹ ਸਾਲ ਦੇ ਆਉਂਦੇ ਰਹਿੰਦੇ ਨੇ ਆਪਣੇ ਪਿੰਡ, ਉਦੋਂ ਵੀ ਪਹਿਲਾਂ ਦੇ, ਅਤੇ ਮ- ਉੱਠਦੇ ਵੀ ਨੇ ਅਤੇ ਬਹਿੰਦੇ ਵੀ ਨੇ, ਉਦੋਂ ਬਾਅਦ ਇਹ ਕਿਸੇ ਹੋਰ ਪਿੰਡ 'ਚ ਚਲੇ ਜਾਂਦੇ ਨੇ। ਇਹ ਜ਼ਰੂਰੀ ਨਹੀਂ ਹੁੰਦਾ ਵੀ ਹੁਣ ਇਹਨਾਂ ਨੂੰ ਪੰਚਾਇਤੀ ਥਾਵਾਂ 'ਤੇ ਇਹਨਾਂ ਨੇ ਕਬਜ਼ੇ ਕਰਨੇ ਨੇ।
ਹੁਣੇ ਦੀਆਂ ਵਾਲੇ
ਜਵਾਬ ਤਾਂ ਇਹੀ ਆ ਜੀ ਵੀ ਅਸੀਂ ਕਿਤੇ ਹੋਰ ਸਾਨੂੰ ਬਿਠਾਓ, ਸਾਡੇ ਲਵੇ ਕਿਤੇ ਹੋਰ ਬਿਠਾਉਣ ਨੂੰ ਕੋਈ ਜਗ੍ਹਾ ਜੁਗਾ ਹੈ ਨਹੀਂ।
ਪਰ ਕਾਰਨ ਕੀ ਹੈ ਇਹਨਾਂ ਦਾ ਇੱਥੇ ਤਰੀਕੇ ਨਾਲ ਇਸ ਤਰੀਕੇ ਨਾਲ ਕਬਜ਼ਾ ਕਰਨਾ?
ਕਬਜ਼ਾ ਜੀ ਅੱਧੀ ਤਾਂ ਇਹ ਮੰਡੀ ਦੀ ਜਗ੍ਹਾ, ਅੱਧੀ ਅੱਧੀ ਪੰਚਾਇਤ ਦੀ ਆ।
ਠੀਕ ਹੈ।
ਹਾਂਜੀ, ਫੋਕਲ ਪੁਆਇੰਟ ਦੀ ਅਨਾਜ ਮੰਡੀ ਭਵਾਨੀਗੜ੍ਹ ਦੀ।
ਤੇ
ਕੁਛ ਹੱਕ 'ਚ ਕੁਛ ਖਿਲਾਫ ਇਹ ਤਾਂ ਹੁੰਦੇ ਨੇ, ਪਰ ਜਿਹੜਾ ਇਹ ਸਾਰਾ ਭਾਈਚਾਰਾ ਰਮਦਾਸੀਆ ਵਿਹੜਾ ਟੋਟਲ, ਇਹ ਇਹਨਾਂ ਦੀ ਧਰਮਸ਼ਾਲਾ ਇਹਨਾਂ ਨੂੰ ਬਣਾ ਕੇ ਦੇ ਰਹੇ ਤੇ ਇਹਨਾਂ ਨੂੰ ਹੁਣ ਇੱਕ ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ, ਹੋਰ ਕੁਛ ਨਹੀਂ ਗੱਲ। ਪ੍ਰਸ਼ਾਸਨ ਨਾਲ ਤਾਂ ਇਹੀ ਗੱਲ ਆ ਵੀ ਇਹਨਾਂ ਨੂੰ ਸਾਈਡ 'ਤੇ ਕੀਤਾ ਜਾਵੇ, ਅਸੀਂ ਚਾਰ ਦੀਵਾਰੀ ਮਾਰਨੀ ਆ, ਹੋਰ ਕੁਛ ਨਹੀਂ ਜੀ। ਸਾਡੀ ਤਾਂ ਇਹੀ ਬੇਨਤੀ ਆ ਬਸ। ਥਾਣੇ ਬੁਲਾਇਆ ਉਹਨਾਂ ਨੇ।
ਠੀਕ ਹੈ। ਨਾਮ ਹੈ ਜੀ?
ਮੇਰਾ ਨਾਮ ਦੀਨ ਦਿਆਲ ਸਿੰਘ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਅਸੀਂ ਪੰਚਾਇਤ ਨੂੰ ਬੇਨਤੀ ਕੀਤੀ ਸੀ ਕਿ ਇਸ ਸਾਈਡ ਜਿਹੜਾ ਰਮਦਾਸੀਆ ਭਾਈਚਾਰਾ ਰਹਿੰਦਾ ਇਸਲੇ ਪਾਸੇ ਪਿੰਡ ਦੇ, ਤਾਂ ਉਹਨਾਂ ਕੋਲ ਕਿਸੇ ਛੋਟੇ ਮੋਟੇ ਸਮਾਗਮ ਕਰਨੇ ਵਾਸਤੇ ਜਗ੍ਹਾ ਨਹੀਂ ਸੀ ਅਤੇ ਪੰਚਾਇਤ ਨੂੰ ਬੇਨਤੀ ਕੀਤੀ ਅਤੇ ਇੱਥੇ ਧਰਮਸ਼ਾਲਾ ਬਣਾਈ ਜਾਵੇ। ਪੰਚਾਇਤ ਨੇ ਮਤਾ ਪਾ ਕੇ ਬੇਨਤੀ ਮੰਨ ਕੇ ਇੱਥੇ ਧਰਮਸ਼ਾਲਾ ਬਣਾਈ ਸੀ। ਇਹ ਬਾਗੜੀ ਆਏ ਨੇ ਜਦੋਂ, ਅਤੇ ਇਹਨਾਂ ਨੂੰ ਇੱਥੇ ਬੰਦਿਆਂ ਨੇ ਬੈਠਣ ਦੇ ਲਈ ਇਨਸਾਨੀਅਤ ਦੇ ਤੌਰ 'ਤੇ ਇੱਥੇ ਜਗ੍ਹਾ ਦੇ ਦਿੱਤੀ ਅਤੇ ਇਹਨਾਂ ਨੂੰ ਕਿਹਾ ਕਿ ਭਾਈ ਜਦੋਂ ਸਾਡਾ ਕੰਮ ਚੱਲੂ ਤਾਂ ਤੁਹਾਨੂੰ ਉੱਠਣਾ ਪਊ। ਇਹ ਕਹਿੰਦੇ ਹਾਂਜੀ ਅਸੀਂ ਉੱਠਾਂਗੇ, ਜਦੋਂ ਤੁਸੀਂ ਕਹੋਗੇ ਅਸੀਂ ਉੱਠ ਕੇ ਨਾ ਨਿਕਲ ਜਾਂਗੇ। ਅਤੇ ਇਹਦੇ ਵਿੱਚ ਹੀ ਕਿਸੇ ਨੇ ਇੱਧਰੋਂ ਪਿੰਡ ਦੇ ਵਿੱਚੋਂ, ਤੁਹਾਨੂੰ ਪਤਾ ਧੜੇਬਾਜ਼ੀ ਚੱਲਦੀ ਰਹਿੰਦੀ ਹੈ, ਅਤੇ ਫਿਰ ਉਹ ਉਹਨਾਂ ਨੇ ਵੋਟਾਂ ਵੋਟਾਂ ਬਣਾਤੀਆਂ ਅਤੇ ਹੁਣ ਉਹ ਬੰਦੇ ਧੜੇਬਾਜ਼ੀ ਕਰਕੇ ਹੀ ਬਸ ਇਹਨਾਂ ਨੂੰ ਕਹਿੰਦੇ ਨੇ ਕਿ ਅਸੀਂ ਉੱਠਣ ਨਹੀਂ ਦੇਣਾ ਅਤੇ ਪੱਕੇ ਤੌਰ 'ਤੇ ਜਗ੍ਹਾ ਅਸੀਂ ਦੱਬ ਕੇ ਦੇਣੀ ਹੈ। ਅਤੇ ਬੇ ਮਤਲਬ ਰਮਦਾਸੀਏ ਭਾਈਚਾਰੇ ਦੇ ਵਿੱਚ ਮੈਸੇਜ ਇਹੀ ਆ ਵੀ ਭਾਈ ਜਿਹੜਾ ਮਤਲਬ ਇਹਨੂੰ ਜੱਟ ਚਮਾਰ ਵਾਲਾ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਨਾਂ ਵੱਲੋਂ ਵੀ ਇਹ ਪਿੰਡ ਦੇ ਵਿੱਚ ਲੜਾਈ ਪਾਉਣ ਵਾਲਾ ਕੰਮ ਆ। ਵੀ ਸਾਡੀ ਤਾਂ ਇਹ ਬੇਨਤੀ ਹੈ ਵੀ ਇਹਨਾਂ ਨੂੰ ਉਠਾਓ ਅਤੇ ਪਿੰਡ ਦੇ ਵਿੱਚ ਕੋਈ ਲੜਾਈ ਨਾ ਪਵੇ, ਬਾਹਰਲੇ ਬੰਦਿਆਂ ਪਿੱਛੇ ਨਾ ਲੜਨ।
ਪਿੰਡ 'ਚ
ਕਿਸੇ ਪਾਸੋਂ ਨਹੀਂ ਸ਼ੁਰੂ ਹੋਈ, ਬਸ ਇਹ ਆ ਮਸਲਾ ਵੀ ਸਰਪੰਚ ਸਾਹਿਬ ਦੀ ਖਿਲਾਫਤ ਕਰਦੇ ਨੇ, ਚਾਹੇ ਵਿਹੜੇ ਦੀ ਖਿਲਾਫਤ ਕਰਦੇ ਨੇ, ਤੇ ਉਹਦੇ ਕਿਚ ਕਰਕੇ ਇਹਨਾਂ ਦੇ ਨਾਲ ਖੜੇ ਨੇ ਤੇ ਇਹਨਾਂ ਨੂੰ ਉੱਠਣ ਨਹੀਂ ਦੇ ਰਹੇ। ਬਸ ਅਸੀਂ ਤਾਂ ਇਹੀ ਕਹਿੰਦੇ ਜੀ ਬਸ ਇਹਨਾਂ ਨੂੰ ਇਹ ਪਰਾਂ ਹੋ ਜਾਣਾ, ਅਸੀਂ ਆਪਦੀ ਕੰਧ ਕਰਕੇ ਤੇ ਆਪਦਾ ਧਰਮਸ਼ਾਲੇ ਦੀ ਕੰਪਲੀਟ ਕਰੀਏ ਜੀ।
ਕੀ ਮੰਗ ਕਰਦੇ ਹੋ? ਕੀ ਨਾਮ ਹੈ ਬੀਬੀ?
ਤੇਜ ਕੌਰ।
ਬੀਬੀ, ਅੱਜ ਅ, ਕੀ ਹੋਇਆ ਇੱਥੇ?
ਭਾਈ ਅਸੀਂ ਕੰਧ ਕੱਢਣਾ ਚਾਹੁੰਦੇ ਆ।
ਹਾਂਜੀ।
ਆ ਵੀਰ ਸਰਪੰਚ ਵੀ ਆਇਆ
ਜੀ।
ਵੀ ਭਾਈ ਹੱਥ ਬੰਨ੍ਹ ਕੇ ਇਹਨਾਂ ਨੂੰ ਕਿਹਾ ਅਸੀਂ ਨੇ ਵੀ ਬੇਨਤੀ ਕਰਦੇ ਆ ਭਾਈ ਵੀ ਥਾਂ ਵਿਹਲਾ ਕਰ ਦਿਓ ਵੀ ਅਸੀਂ ਨੇ ਕੰਧ ਕੱਢਣੀ ਆ।
ਹੂੰ। ਹੂੰ।
ਸਰਪੰਚ ਵੀ ਕਹਿ ਕੇ ਵਗ ਗਿਆ, ਅਸੀਂ ਵੀ ਜ਼ੋਰ ਲਾ ਲਿਆ।
ਹੂੰ।
ਅੱਜ ਇਹ ਸਵੇਰੀ ਕਹਿਣ ਲੱਗੇ ਵੀ ਇਹ ਤਾਂ ਰੋੜੇ ਮਾਰਦੀਆਂ ਨੇ ਸਾਡੇ। ਕੋਈ ਰੋੜੇ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਵੀਰੇ।
ਕੌਣ?
ਤੁਹਾਡੇ ਰੋੜੇ ਨਾਲ ਇਲਜ਼ਾਮ ਲਾ ਰਹੇ ਨੇ
ਹਾਂ, ਰੋੜਿਆਂ ਦਾ ਇਲਜ਼ਾਮ ਲਾ ਰਹੇ ਨੇ ਸਾਡੇ ਤੇ ਵੀਰੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿ ਰਹੇ ਵੀਰੇ, ਸਾਡਾ ਤਾਂ ਆਹ ਕੰਧ ਨਿਕਲ ਜੇ ਤੇ ਆਹ ਚਾਰ ਦੀਵਾਰੀ ਮਾਰੀ ਜਾਵੇ, ਅਸੀਂ ਖੜਨ ਬੈਠਣ ਜੋਗਰੇ ਹੋ ਜਾਈਏ।
ਠੀਕ ਹੈ ਜੀ।
ਦੁੱਖਾ ਸੁੱਖਾ ਸਾਨੂੰ ਬਸ ਇਹੀ ਮੰਗ ਆ ਸਾਡੀ, ਹੋਰ ਕੋਈ ਮੰਗ।
ਵੀ ਇੱਥੋਂ ਉੱਠ ਕੇ ਕਿਤੇ ਹੋਰ ਬਹਿ ਜਾਣ ਉਹ।
ਕਿਤੇ ਮਰਜ਼ੀ ਬੈਠ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ।
ਤੁਹਾਡੀ ਧਰਮਸ਼ਾਲਾ ਦੀ ਜਗ੍ਹਾ ਖਾਲੀ ਕੀਤੀ ਹੈ।
ਹਾਂ ਹਾਂ, ਖ- ਬਸ ਇਹੀ ਸਾਡੀ ਇਹੀ ਮੰਗ।
ਫਿਰ ਸਰਪੰਚ ਨੂੰ ਬੁਲਾ ਲਓ ਇੱਕ ਵਾਰੀ।
ਆਪਾਂ ਪਤਾ ਕੀ ਮਸਲਾ, ਦੀਨ ਦਿਆਲ ਸਿੰਘ ਹੈ ਜੀ।
ਅੱਜ ਤੁਸੀਂ ਥਾਣੇ ਆਏ ਹੋ, ਕੀ ਗੱਲ ਹੋਈ?
ਥਾਣੇ ਜੀ ਸਵੇਰੇ ਅੱਜ ਸਾਡੇ ਪਿੰਡ ਦੇ ਵਿੱਚ ਸ਼ਾਮਲਾਟ ਵਾਲੀ ਜ਼ਮੀਨ ਦੇ ਵਿੱਚ ਲੈ ਕੇ ਥੋੜ੍ਹਾ ਜਿਹਾ ਉੱਥੇ ਬਾਗੜੀ ਲੁਹਾਰਾਂ ਦਾ ਕਬਜ਼ਾ ਹੋਇਆ ਹੋਇਆ, ਅਤੇ ਉੱਥੇ ਪਿੰਡ ਵੱਲੋਂ ਪੰਚਾਇਤ ਵੱਲੋਂ ਬੇਨਤੀ ਉਹਨਾਂ ਨੂੰ ਕਰਨ ਗਏ ਸੀ ਭਾਈ ਹੁਣ ਇੱਥੇ ਕੰਮ ਚੱਲਣਾ, ਕੰਧ ਕੱਢਣੀ ਆ ਅਤੇ ਤੁਸੀਂ ਆਪਦਾ ਚੱਕ ਲਓ ਸਮਾਨ।
ਅੱਛਾ।
ਅਤੇ ਉੱਥੇ ਥੋੜ੍ਹੀ ਜਿਹੀ ਗਰਮੋ ਗਰਮੀ ਮਾੜੀ ਮੋਟੀ ਹੋ ਗਈ ਗੱਲਾਂ ਬਾਤਾਂ ਦੇ ਵਿੱਚ, ਉਹਨਾਂ ਨੇ ਪੁਲਿਸ ਬੁਲਾ ਲਈ ਬਾਗੜੀ ਲੁਹਾਰਾਂ ਨੇ, ਅਤੇ ਪੁਲਿਸ ਅਸੀਂ ਇੱਥੇ ਉਹ ਬੁਲਾਇਆ ਉਹਨਾਂ ਨੂੰ ਵੀ ਸੀ, ਪਰ ਉਹ ਪਹੁੰਚੇ ਨਹੀਂ ਹੈਗੇ, ਅਸੀਂ ਪਹੁੰਚੇ ਸੀ ਇੱਥੇ।
ਹੂੰ।
ਅਤੇ ਪੁਲਿਸ ਵਾਲਿਆਂ ਨੇ ਸਾਨੂੰ ਇੱਥੇ ਮਤਲਬ ਇਹ ਗੱਲ ਕਹੀ ਹੈ ਕਿ ਤੁਸੀਂ ਵੀ ਸਾਡੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ ਇਹਨਾਂ ਨੂੰ ਉਠਾਉਣਾ, ਵੀ ਜਿਹੜਾ ਅਧਿਕਾਰ ਖੇਤਰ ਉਹ ਬੀ ਡੀ ਪੀ ਓ ਸਾਹਿਬ ਦਾ ਹੈਗਾ, ਵੀ ਤੁਸੀਂ ਆਪਦੀ ਪੰਚਾਇਤ ਵੱਲੋਂ ਦਰਖਾਸਤ ਕਰਕੇ ਅਤੇ B D B D P O ਸਾਹਿਬ ਨੂੰ ਮਿਲੋ ਅਤੇ ਉਹਨਾਂ ਤੋਂ ਸਾਨੂੰ ਔਡਰ ਕਰਾਓ ਜਾਂ ਕੁਛ ਵੀ ਕਰਾਓ, ਵੀ ਫਿਰ ਅਸੀਂ ਐਕਸ਼ਨ ਲੈ ਸਕਦੇ ਹਾਂ, ਵੀ ਅਸੀਂ ਇਹ ਸਾਡੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ।
ਹੂੰ। ਅਗਲੀ ਕਾਰਵਾਈ ਕੀ ਹੋਊਗੀ?
ਅਸੀਂ ਅੱਗੇ ਸਰਪੰਚ ਸਾਹਿਬ ਨਾਲ ਸਾਡੇ ਨਾਲ ਸਲਾਹ ਕਰਕੇ, ਪੰਚਾਇਤ ਦੇ ਨਾਲ ਸਲਾਹ ਕਰਕੇ ਜੀ ਬੀ ਡੀ ਪੀ ਓ ਸਾਹਿਬ ਨੂੰ ਜੋ ਵੀ ਦਰਖਾਸਤ ਦੇਣੀ ਆ ਅਤੇ ਜਿਸ ਤਰ੍ਹਾਂ ਵੀ ਪਿੰਡ ਦਾ ਮਤਾ ਪਾ ਕੇ ਪੰਚਾਇਤ ਦਾ ਮਤਾ ਪਾ ਕੇ ਮਿਲਣਾ, ਉਹ ਅਸੀਂ ਫਿਰ ਸਰਪੰਚ ਸਾਹਿਬ ਦੀ ਸਲਾਹ ਦੇ ਨਾਲ ਚੱਲਾਂਗੇ।
ਕੀ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਕਿ ਉਹ ਜਿਵੇਂ ਹੁਣ ਉਹ ਬੈਠੇ ਹੋਏ ਨੇ, ਨਜਾਇਜ਼ ਕਬਜ਼ੇ ਦੇ ਵਿੱਚ ਬੈਠੇ ਹੋਏ ਨੇ, ਅਤੇ ਪਿੰਡ ਨੇ ਇੱਕ ਸਹਾਇਤਾ ਦੇ ਤੌਰ 'ਤੇ ਉਹਨਾਂ ਨੂੰ ਇਨਸਾਨੀਅਤ ਤੌਰ 'ਤੇ ਬੈਠਣ ਨੂੰ ਦੇ ਦਿੱਤਾ ਸੀ ਕੁਛ ਸਮਾਂ ਕੱਢਣ ਨੂੰ, ਅਤੇ ਹੁਣ ਜਦੋਂ ਪੰਚਾਇਤ ਨੇ ਆਪਦਾ ਕੰਮ ਚਲਾਉਣਾ ਅਤੇ ਲੋਕਾਂ ਨੂੰ ਵਾਸਤੇ ਸਹੂਲਤ ਹੋ ਰਹੀ ਆ, ਉੱਥੇ ਕਿਸੇ ਕੰਮ ਨੇ ਹੋਣਾ, ਕਿਉਂਕਿ ਪੰਚਾਇਤੀ ਦਾ ਸੈਸ਼ਨ ਵੀ ਖਤਮ ਹੋਣ ਵਾਲਾ, ਅਤੇ ਜੇ ਲਟਕ ਗਿਆ ਕੰਮ ਤਾਂ ਫਿਰ ਸਾਲ ਡੇਢ ਸਾਲ ਵਾਸਤੇ ਲਟਕ ਜਾਣਾ।
ਹੂੰ। ਹੂੰ।
ਅਤੇ ਅਸੀਂ ਕਹਿੰਦੇ ਵੀ ਸਾਡਾ ਕੰਮ ਹੋ ਜਾਵੇ ਅਤੇ ਸਾਨੂੰ ਉਹਨਾਂ ਨਾਲ ਕੋਈ ਉਹ ਨਹੀਂ ਹੈ, ਜਿੱਥੇ ਮਰਜ਼ੀ ਬੈਠ ਜਾਣ, ਸਾਨੂੰ ਕੋਈ ਮਸਲਾ ਨਹੀਂ, ਬਸ ਉਹ ਇੱਕ ਵਾਰੀ ਕੰਮ ਨਿਬੜ ਜਾਵੇ ਸਾਡਾ ਜਿਹੜਾ ਪੰਚਾਇਤ ਦਾ ਹੋਣ ਵਾਲਾ, ਅਤੇ ਉਸ ਤੋਂ ਬਾਅਦ ਸਾਨੂੰ ਉਹਨਾਂ ਨਾਲ ਕੋਈ ਉਹ ਨਹੀਂ ਹੈ ਜੀ।